ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਪੰਜਾਬ ਵਿੱਚ ਚਾਰੇ ਹੀ ਪਾਸੇ ਮੀਟਿੰਗਾਂ ਦਾ ਦੌਰ ਚੱਲ ਰਿਹਾ ਹੈ। ਆਮ ਆਦਮੀ ਪਾਰਟੀ ਦੇ ਐਮਐਲਏ ਕੱਲ ਦਿੱਲੀ ਵਿੱਚ ਜਾ ਕੇ ਅਰਵਿੰਦ ਕੇਜਰੀਵਾਲ ਦੇ ਨਾਲ ਮੀਟਿੰਗ ਕਰਨਗੇ। ਕਿਸਾਨ ਯੂਨੀਅਨਾਂ ਆਪਣੇ ਵਿੱਚ ਏਕਾ ਕਰਨ ਜਾਂ ਏਕਾ ਨਾ ਕਰਨ, ਉਹਦੇ ਲਈ ਮੀਟਿੰਗਾਂ ਕਰ ਰਹੀਆਂ ਹਨ। 14 ਫਰਵਰੀ ਨੂੰ ਕੇਂਦਰ ਸਰਕਾਰ ਅਤੇ ਕਿਸਾਨ ਜਥੇਬੰਦੀਆਂ ਦੇ ਨਾਲ ਮੀਟਿੰਗ ਦੀ ਤਿਆਰੀ ਵੀ ਹੋ ਰਹੀ ਹੈ। ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਵੱਲੋਂ ਬਣਾਈ ਗਈ 7 ਮੈਂਬਰੀ ਕਮੇਟੀ ਕੱਲ ਨੂੰ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਦੇ ਨਾਲ ਵੀ ਮੀਟਿੰਗ ਕਰਨ ਜਾ ਰਹੀ ਹੈ। ਇਸੇ ਦੌਰ ਦੇ ਵਿੱਚ ਅੱਜ 2 ਵਜੇ ਦੁਪਹਿਰ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿੰਗ ਕਮੇਟੀ ਦੀ ਇੱਕ ਮੀਟਿੰਗ ਵੀ ਸੱਦੀ ਗਈ ਸੀ। ਇਸ ਮੀਟਿੰਗ ਵਿੱਚ ਪੰਥਕ ਮਸਲਿਆਂ ਤੇ ਚਰਚਾ ਹੋਣੀ ਸੀ ਤੇ ਇਹ ਵੀ ਕਿਹਾ ਜਾ ਰਿਹਾ ਸੀ ਕਿ ਤਖਤ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਉੱਪਰ ਵੀ ਕੋਈ ਫੈਸਲਾ ਲਿਆ ਜਾ ਸਕਦਾ ਹੈ ਅਤੇ ਹੋਇਆ ਵੀ ਇੰਜ ਹੀ। ਤਕਰੀਬਨ 2.5 ਘੰਟੇ ਚੱਲੀ ਇਸ ਮੀਟਿੰਗ ਤੋਂ ਬਾਅਦ ਪਿਛਲੀਆਂ ਕੁਝ ਵਾਰ ਦੀ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਇੱਕ ਵਾਰ ਫੇਰ ਮੀਡੀਆ ਦੇ ਨਾਲ ਗੱਲਬਾਤ ਕਰਨ ਤੋਂ ਬਚੇ। ਕਾਹਲੀ ਕਾਹਲੀ ਉਹ ਮੀਡੀਆ ਦੇ ਸਵਾਲਾਂ ਤੋਂ ਬਚਦੇ ਹੋਏ ਫਟਾਫਟ ਚਲੇ ਗਏ ਤੇ ਇਹ ਜ਼ਰੂਰ ਕਿਹਾ ਗਿਆ ਕਿ ਜਿਹੜੇ ਮੀਡੀਆ ਨੂੰ ਪ੍ਰੈਸ ਨੋਟ ਜਾਰੀ ਕਰ ਦਿੱਤਾ ਜਾਏਗਾ ਸ਼੍ਰੋਮਣੀ ਕਮੇਟੀ ਵੱਲੋਂ, ਲੇਕਿਨ ਜੋ ਫੈਸਲਾ ਹੋਣਾ ਸੀ ਉਹ ਹੋ ਚੁੱਕਿਆ ਸੀ, ਲੈ ਲਿਆ ਗਿਆ ਸੀ। ਔਰ ਇਹ ਦੱਸਿਆ ਗਿਆ ਕਿ ਜਿਹੜੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਲੱਗੇ ਇਲਜ਼ਾਮਾਂ ਦੀ ਜਾਂਚ ਲਈ ਬਣਾਈ ਗਈ ਸਬ ਕਮੇਟੀ ਸੀ, ਉਸ ਸਬ ਕਮੇਟੀ ਦੀ ਰਿਪੋਰਟ ਨੂੰ ਸਵੀਕਾਰ ਕਰ ਲਿਆ ਗਿਆ ਹੈ। ਸ਼੍ਰੋਮਣੀ ਕਮੇਟੀ ਦੇ ਮਤੇ ਮੁਤਾਬਿਕ ਗਿਆਨੀ ਹਰਪ੍ਰੀਤ ਸਿੰਘ ਦੀਆਂ ਸੇਵਾਵਾਂ ਖਤਮ ਕਰ ਦਿੱਤੀਆਂ ਗਈਆਂ ਨੇ। ਭਾਵੇਂ ਜਿਹੜੇ ਦੋ ਤਿੰਨ ਮੈਂਬਰ ਜਿਹੜੇ ਇਸ ਕਮੇਟੀ ਦੇ ਵਿਰੋਧੀ ਧਿਰ ਦੇ ਮੈਂਬਰ ਸੀ, ਉਹਨਾਂ ਵੱਲੋਂ ਇਸ ਦਾ ਪੁਰਜ਼ੋਰ ਵਿਰੋਧ ਵੀ ਕੀਤਾ ਗਿਆ, ਲੇਕਿਨ ਮੈਜੋਰਿਟੀ ਜਿਹੜੀ ਹੈ ਉਹ ਅਕਾਲੀ ਦਲ ਦੇ ਨਾਲ ਇਸ ਕਮੇਟੀ ਮੈਂਬਰਾਂ ਦੀ ਸੀ ਤੇ ਮੈਜੋਰਿਟੀ ਦੇ ਨਾਲ ਇਹ ਮਤਾ ਪ੍ਰਵਾਨ ਹੋ ਗਿਆ। ਇਹ ਫੈਸਲਾ ਲੈ ਲਿਆ ਗਿਆ ਕਿ ਗਿਆਨੀ ਹਰਪ੍ਰੀਤ ਸਿੰਘ ਜਥੇਦਾਰੀ ਦੀਆਂ ਸੇਵਾਵਾਂ ਤੋਂ, ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਵਜੋਂ ਉਹਨਾਂ ਦੀਆਂ ਸੇਵਾਵਾਂ ਖਤਮ ਕਰ ਦਿੱਤੀਆਂ ਗਈਆਂ ਨੇ, ਉਹ ਹੁਣ ਸੁਰਖਰੂ ਹੋ ਗਏ ਨੇ। ਅੱਜ ਸਵੇਰੇ ਤੋਂ ਹੀ ਅਮਰੀਕਾ ਦੇ ਕੁਝ ਸਿੱਖ ਸੰਸਥਾਵਾਂ ਵੱਲੋਂ ਪੱਤਰ ਲਿਖ ਕੇ ਇਸ ਗੱਲ ਦੇ ਆਸ਼ੰਕੇ ਜਤਾਏ ਗਏ ਸਨ ਕਿ ਇਸ ਮੀਟਿੰਗ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾਉਣ ਦਾ ਫੈਸਲਾ ਲੈ ਲਿਆ ਜਾਵੇਗਾ। ਇਸ ਨਾਲ ਅਕਾਲੀ ਦਲ ਦੇ ਅਕਾਲ ਤਖ਼ਤ ਸਾਹਿਬ ਤੋਂ ਸੁਣਾਏ ਗਏ ਹੁਕਮਨਾਮੇ ਜਿਹੜੇ ਨੇ, ਉਹਨਾਂ ਪ੍ਰਤੀ ਆਪਣਾ ਰੁਖ ਬਿਲਕੁਲ ਸਾਫ਼ ਕਰ ਦਿੱਤਾ ਗਿਆ ਹੈ। ਹੁਣ ਇਸ ਫੈਸਲੇ ਤੋਂ ਸਾਫ਼ ਹੋ ਗਿਆ ਹੈ ਕਿ ਸੁਖਬੀਰ ਬਾਦਲ ਕਿਸੇ ਵੀ ਸਮਝੌਤੇ ਦੇ ਪੱਖ ਵਿੱਚ ਨਹੀਂ ਹਨ।
ਹੁਣ ਕੱਲ ਨੂੰ ਹੋਣ ਵਾਲੀ ਮੀਟਿੰਗ, ਜੋ ਕਿ 7 ਮੈਂਬਰੀ ਕਮੇਟੀ ਨੇ ਬੁਲਾਈ ਹੈ ਤੇ ਜਿਸ ਵਿੱਚ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੂੰ ਸੱਦਿਆ ਗਿਆ ਹੈ, ਇੱਕ ਹੀ ਪ੍ਰਸ਼ਨ ਉਸ ਕਮੇਟੀ ਨੇ ਪੁੱਛਣਾ ਹੈ, ਜੋ ਕਿ ਅਕਾਲੀ ਦਲ 7 ਮੈਂਬਰੀ ਕਮੇਟੀ ਦੇ ਮੁਤਾਬਿਕ ਆਪਣੀ ਭਰਤੀ ਕਰਨਾ ਚਾਹੁੰਦਾ ਹੈ ਜਾਂ ਨਹੀਂ। ਇਹੀ ਇੱਕੋ ਇੱਕ ਪ੍ਰਸ਼ਨ ਹੈ ਕਿ ਕੀ ਅਕਾਲੀ ਦਲ, ਜਿਹੜੀ ਕਮੇਟੀ ਬਣਾਈ ਗਈ ਹੈ ਅਕਾਲ ਤਖ਼ਤ ਸਾਹਿਬ ਵੱਲੋਂ, ਉਹਦੀ ਨਿਗਰਾਨੀ ਦੇ ਵਿੱਚ ਉਸ ਦੇ ਮੁਤਾਬਿਕ ਆਪਣੀ ਭਰਤੀ ਕਰਨਾ ਚਾਹੁੰਦਾ ਹੈ ਜਾਂ ਨਹੀਂ। ਇਹੀ ਇੱਕੋ ਇੱਕ ਪ੍ਰਸ਼ਨ ਪੁੱਛਣਾ ਹੈ। ਲੇਕਿਨ ਇਸ ਦਾ ਜਵਾਬ ਪਹਿਲਾਂ ਹੀ ਦੇ ਦਿੱਤਾ ਜਾ ਚੁੱਕਿਆ ਹੈ, ਜਦੋਂ ਅਕਾਲੀ ਦਲ ਵੱਲੋਂ 5000 ਨਵੀਆਂ ਕਾਪੀਆਂ ਮੈਂਬਰ ਬਣਾਉਣ ਦੇ ਲਈ ਜਾਰੀ ਕਰ ਦਿੱਤੀਆਂ ਗਈਆਂ ਸੀ। ਉਸ ਤੋਂ ਉਹਨਾਂ ਦਾ ਰੁਖ, ਉਹਨਾਂ ਦਾ ਜਵਾਬ ਕੀ ਹੋਏਗਾ, ਉਹ ਸਾਫ਼ ਹੋ ਗਿਆ ਸੀ। ਹੁਣ ਮੀਟਿੰਗ ਦੇ ਵਿੱਚ ਭੂੰਦੜ ਜਾਂਦੇ ਨੇ ਜਾਂ ਨਹੀਂ ਜਾਂਦੇ, ਇਸ ਦਾ ਕੋਈ ਬਹੁਤਾ ਫਰਕ ਨਹੀਂ ਪੈਂਦਾ, ਕਿਉਂਕਿ ਸਟੈਂਡ ਸਾਫ਼ ਹੈ। ਅਕਾਲੀ ਦਲ ਆਪਣੇ ਮੁਤਾਬਿਕ ਹੀ ਭਰਤੀ ਕਰ ਰਿਹਾ ਹੈ। ਬਲਕਿ ਜਿਹੜੀ ਪਿਛਲੀ ਮੀਟਿੰਗ ਹੋਈ ਸੀ, ਉਸ ਤੋਂ ਬਾਅਦ ਇਸ ਭਰਤੀ ਦੇ ਵਿੱਚ ਕਾਫੀ ਤੇਜ਼ੀ ਵੀ ਲਿਆਂਦੀ ਗਈ ਹੈ। ਜਿਵੇਂ ਮੈਂ ਤੁਹਾਨੂੰ ਹੁਣੇ ਦੱਸਿਆ ਕਿ ਨਵੀਆਂ ਕਾਪੀਆਂ ਛਪਾ ਕੇ ਵੰਡ ਦਿੱਤੀਆਂ ਗਈਆਂ ਨੇ ਕਿ ਅਸੀਂ ਮੈਂਬਰਸ਼ਿਪ ਪੂਰੇ ਜ਼ੋਰ ਸ਼ੋਰ ਦੇ ਨਾਲ ਕਰ ਰਹੇ ਹਾਂ। ਅੱਜ ਵਾਲੇ ਫੈਸਲੇ ਦਾ ਅੰਦਾਜ਼ਾ ਇਸ ਤੋਂ ਵੀ ਹੋ ਗਿਆ ਸੀ, ਜਦੋਂ ਵਿਰਸਾ ਸਿੰਘ ਵਲਟੋਹਾ ਤੇ ਪਰਮਜੀਤ ਸਿੰਘ ਸਰਨਾ ਵੱਲੋਂ ਸਵੇਰ ਤੋਂ ਹੀ ਗਿਆਨੀ ਹਰਪ੍ਰੀਤ ਸਿੰਘ ਦੇ ਉੱਪਰ ਹਮਲੇ ਤੇਜ਼ ਕਰ ਦਿੱਤੇ ਗਏ ਸਨ। ਮਨਜਿੰਦਰ ਸਿੰਘ ਸਿਰਸਾ ਨੂੰ ਦਿੱਲੀ ਦੀਆਂ ਚੋਣਾਂ ਵਿੱਚ ਜਿੱਤਣ ਤੋਂ ਬਾਅਦ ਵਧਾਈ ਦੇ ਰਹੇ ਗਿਆਨੀ ਹਰਪ੍ਰੀਤ ਸਿੰਘ ਦੀਆਂ ਜਿਹੜੀਆਂ ਤਸਵੀਰਾਂ ਨੇ, ਉਹ ਸਵੇਰੇ ਤੋਂ ਨਸ਼ਰ ਹੋਈਆਂ ਸਨ, ਜਿਸ ਨੂੰ ਲੈ ਕੇ ਇਹਨਾਂ ਦੋਨਾਂ ਵੱਲੋਂ ਉਹਨਾਂ ਤੇ ਇਹ ਹਮਲੇ ਕੀਤੇ ਜਾ ਰਹੇ ਸਨ। ਦਿੱਲੀ ਨਾਲ ਯਾਰੀ ਪੁਗਾ ਰਹੇ ਨੇ ਗਿਆਨੀ ਹਰਪ੍ਰੀਤ ਸਿੰਘ, ਇਹ ਕਿਹਾ ਗਿਆ। ਸਿਰਸਾ ਦਾੜ੍ਹੀ ਰੰਗਦਾ ਹੈ ਤੇ ਸੰਗਤ ਦੇ ਵਿੱਚ ਇਹਦਾ ਗਲਤ ਮੈਸੇਜ ਜਾਂਦਾ ਹੈ ਜਦੋਂ ਕੋਈ ਜਥੇਦਾਰ ਇਸ ਤਰ੍ਹਾਂ ਦੇ ਦੋਖੀ ਬੰਦੇ ਨੂੰ ਸਨਮਾਨਿਤ ਕਰਦਾ ਹੈ, ਇਹ ਵੀ ਕਿਹਾ ਗਿਆ। ਲੇਕਿਨ ਇਹੀ ਸਿਰਸਾ ਜਦੋਂ ਸੁਖਬੀਰ ਬਾਦਲ ਦਾ ਖਾਸ ਹੁੰਦਾ ਸੀ, ਬਹੁਤ ਲੰਮੇ ਸਮੇਂ ਤੱਕ ਖਾਸ ਰਿਹਾ, ਉਦੋਂ ਵੀ ਮਨਜਿੰਦਰ ਸਿੰਘ ਸਿਰਸਾ ਇਸੇ ਹੀ ਤਰੀਕੇ ਨਾਲ ਦਾੜ੍ਹੀ ਰੰਗਦਾ ਸੀ, ਪਰ ਸ਼ਾਇਦ ਉਦੋਂ ਇਹ ਕੋਈ ਐਡੀ ਵੱਡੀ ਗੱਲ ਨਹੀਂ ਸੀ, ਕੋਈ ਇਹਦੇ ਵਿੱਚ ਮਰਿਆਦਾ ਦਾ ਘਾਣ ਨਹੀਂ ਸੀ ਹੁੰਦਾ। ਪਰ ਹੁਣ ਕਿਉਂਕਿ ਸਿਰਸਾ ਬੀਜੇਪੀ ਦੇ ਵਿੱਚ ਸ਼ਾਮਲ ਹੋ ਚੁੱਕਾ ਹੈ, ਇਹ ਦਾੜ੍ਹੀ ਰੰਗਣਾ ਜਿਹੜਾ ਬਹੁਤ ਵੱਡੀ ਉਲੰਘਣਾ ਹੋ ਗਈ ਹੈ, ਮਰਿਆਦਾ ਦੀ ਉਲੰਘਣਾ ਹੋ ਗਈ ਹੈ, ਅਕਾਲ ਤਖ਼ਤ ਸਾਹਿਬ ਦੇ ਹੁਕਮਾਂ ਦੀ ਤੋਹੀਨ ਹੋ ਗਈ ਹੈ, ਇਹ ਸਾਰਾ ਕੁਝ ਕਿਹਾ ਜਾ ਰਿਹਾ ਹੈ। ਇਹ ਵੀ ਸਾਹਮਣੇ ਆਇਆ ਹੈ ਕਿ ਇਹਨਾਂ ਅਕਾਲੀ ਆਗੂਆਂ ਨੇ ਮਰਿਆਦਾ ਨੂੰ ਮਜ਼ਾਕ ਬਣਾ ਕੇ ਰੱਖ ਦਿੱਤਾ ਹੈ। ਜਦੋਂ ਵੀ ਇਹਨਾਂ ਦਾ ਜੀ ਕਰਦਾ ਹੈ, ਆਪਣੀ ਲੋੜ ਦੇ ਮੁਤਾਬਕ ਕਿਸੇ ਨੂੰ ਵੀ ਇਹ ਕਿਸੇ ਵੀ ਚੀਜ਼ ਨੂੰ ਜਾਇਜ਼ ਠਹਿਰਾ ਦਿੰਦੇ ਨੇ ਅਤੇ ਜਦੋਂ ਇਹਨਾਂ ਨੂੰ ਠੀਕ ਲੱਗਦਾ ਹੈ, ਅਕਾਲ ਤਖ਼ਤ ਦੇ ਜਥੇਦਾਰ ਹੋਣ, ਕਿੱਥੇ ਅਕਾਲ ਤਖ਼ਤ ਦੇ ਜਥੇਦਾਰ, ਕਿੱਥੇ ਉਹਨਾਂ ਵੱਲੋਂ ਜਾਰੀ ਕੀਤੇ ਗਏ ਹੁਕਮਨਾਮੇ, ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ। ਕਿਸੇ ਚੀਜ਼ ਨੂੰ ਵੀ ਇਹ ਬਹੁਤ ਆਸਾਨੀ ਨਾਲ ਅਣਗੌਲਿਆਂ ਕਰ ਦਿੰਦੇ ਨੇ। ਮੌਜੂਦਾ ਅਕਾਲ ਤਖ਼ਤ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਸਾਰੀ ਮੀਡੀਆ ਦੇ ਸਾਹਮਣੇ ਇਹ ਕਿਹਾ ਸੀ ਕਿ ਸ਼੍ਰੋਮਣੀ ਕਮੇਟੀ ਕੋਲ ਕੋਈ ਇਖਤਿਆਰ ਨਹੀਂ ਹੈ ਕਿਸੇ ਵੀ ਜਥੇਦਾਰ ਦੀ ਜਾਂਚ ਕਰਨ ਲਈ ਕਿਸੇ ਵੀ ਕਮੇਟੀ ਨੂੰ ਬਣਾਉਣ ਦਾ। ਜਥੇਦਾਰਾਂ ਦੀ ਜਾਂਚ ਜੇ ਕੋਈ ਕਰ ਸਕਦਾ ਹੈ ਤਾਂ ਉਹ ਸਿਰਫ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਹੱਕ ਰੱਖਦੇ ਨੇ ਕਿ ਉਹ ਕਿਸੇ ਹੋਰ ਬਾਕੀ ਜਿਹੜੇ ਜਥੇਦਾਰ ਨੇ ਉਹਨਾਂ ਦੀ ਜਾਂਚ ਕਰ ਸਕਣ। ਫੇਰ ਵੀ ਸ਼੍ਰੋਮਣੀ ਕਮੇਟੀ ਨੇ ਉਹਨਾਂ ਦੀ ਗੱਲ ਨੂੰ ਸਿਰੇ ਤੋਂ ਹੀ ਨਕਾਰ ਦਿੱਤਾ, ਇਸ ਤਰ੍ਹਾਂ ਜਤਾਇਆ ਕਿ ਜਿਵੇਂ ਉਹਨਾਂ ਨੇ ਉਹ ਬਿਆਨ ਸੁਣਿਆ ਹੀ ਨਹੀਂ ਹੁੰਦਾ। ਸਬ ਕਮੇਟੀ ਉਹਨਾਂ ਦੇ ਬਿਆਨਾਂ ਤੋਂ ਬਾਅਦ ਵੀ ਲਗਾਤਾਰ ਆਪਣੀ ਜਾਂਚ ਕਰਦੀ ਰਹੀ, ਜਦੋਂ ਕਿ ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਕਮੇਟੀ ਬਣਾਉਣਾ ਗੈਰ ਕਾਨੂੰਨੀ ਹੈ, ਸ਼੍ਰੋਮਣੀ ਕਮੇਟੀ ਅੱਗੇ ਸਬ ਕਮੇਟੀ ਨਹੀਂ ਬਣਾ ਸਕਦੀ। ਲੇਕਿਨ ਉਸ ਤੋਂ ਬਾਅਦ ਵੀ ਉਹ ਸਬ ਕਮੇਟੀ ਆਪਣੀ ਜਾਂਚ ਕਰਦੀ ਰਹੀ। ਉਹ ਉੱਥੇ ਦਮਦਮਾ ਸਾਹਿਬ ਜਾ ਕੇ ਬਿਆਨ ਵੀ ਲੈਂਦੀ ਰਹੀ, ਵੱਖ-ਵੱਖ ਲੋਕਾਂ ਦੇ ਬਿਆਨ ਦਰਜ ਕੀਤੇ ਗਏ। ਗਿਆਨੀ ਹਰਪ੍ਰੀਤ ਸਿੰਘ ਨੂੰ ਵੀ ਮਿਲਣ ਦੀ ਕੋਸ਼ਿਸ਼ ਕੀਤੀ ਗਈ ਤਾਂ ਕਿ ਉਹਨਾਂ ਦੇ ਪੱਖ ਜਾਣਿਆ ਜਾ ਸਕੇ, ਉਹਨਾਂ ਦੇ ਬਿਆਨ ਲਏ ਜਾਣ, ਲੇਕਿਨ ਗਿਆਨੀ ਹਰਪ੍ਰੀਤ ਸਿੰਘ ਉਸ ਕਮੇਟੀ ਨੂੰ ਨਹੀਂ ਮਿਲੇ। ਜਥੇਦਾਰ ਗਿਆਨੀ ਰਘਬੀਰ ਸਿੰਘ ਵੱਲੋਂ ਇਹ ਵੀ ਕਿਹਾ ਗਿਆ ਸੀ ਕਿ ਹਰਪ੍ਰੀਤ ਸਿੰਘ ਵੱਲੋਂ ਜਦੋਂ ਪੰਜ ਪਿਆਰਿਆਂ ਦੇ ਸਾਹਮਣੇ ਆਪਣਾ ਸਟੈਂਡ ਸਪਸ਼ਟ ਕਰ ਦਿੱਤਾ ਹੈ, ਆਪਣੀ ਸਾਰੀ ਵਿਅਥਾ, ਆਪਣੀ ਸਾਈਡ ਜਿਹੜੀ ਹੈ ਉਹ ਸੁਣਾ ਦਿੱਤੀ ਗਈ ਹੈ, ਉਸ ਤੋਂ ਬਾਅਦ ਇਹ ਗੱਲ ਉੱਥੇ ਹੀ ਖਤਮ ਹੋ ਜਾਂਦੀ ਹੈ। ਇਸ ਤੋਂ ਬਾਅਦ ਇਸ ਦੀ ਜਾਂਚ ਦੀ ਕੋਈ ਲੋੜ ਨਹੀਂ। ਇਸ ਨੂੰ ਵੀ ਪੂਰੀ ਤਰੀਕੇ ਨਾਲ ਅਣਗੌਲਿਆਂ ਕਰ ਦਿੱਤਾ ਗਿਆ ਤੇ ਉਹ ਸਬ ਕਮੇਟੀ ਨੇ ਨਾ ਸਿਰਫ ਆਪਣੀ ਜਾਂਚ ਪੂਰੀ ਕੀਤੀ, ਬਲਕਿ ਅੱਜ ਸ਼੍ਰੋਮਣੀ ਕਮੇਟੀ ਨੇ ਉਸ ਸਬ ਕਮੇਟੀ ਦੀ ਰਿਪੋਰਟ ਨੂੰ ਵੀ ਜਿਹੜਾ ਸਹੀ ਕਰਾਰ ਦਿੱਤਾ, ਉਸ ਨੂੰ ਮੰਨ ਲਿਆ, ਪੂਰੇ ਤਰੀਕੇ ਨਾਲ ਸਵੀਕਾਰ ਕਰ ਲਿਆ ਤੇ ਗਿਆਨੀ ਹਰਪ੍ਰੀਤ ਸਿੰਘ ਦੀਆਂ ਸੇਵਾਵਾਂ ਖਤਮ ਕਰਕੇ ਉਹਨਾਂ ਉੱਤੇ ਐਕਸ਼ਨ ਲੈ ਲਿਆ ਗਿਆ। ਹੁਣ ਇਹਦੇ ਨਾਲ ਜਥੇਦਾਰ ਅਕਾਲ ਤਖ਼ਤ ਸਾਹਿਬ ਗਿਆਨੀ ਰਘਬੀਰ ਸਿੰਘ ਦੀ ਪੋਜੀਸ਼ਨ ਕੀ ਹੁੰਦੀ ਹੈ, ਸਾਰਿਆਂ ਦੇ ਸਾਹਮਣੇ ਹੈ। ਉਹ ਬਹੁਤ ਹੀ ਕਮਜ਼ੋਰ ਸਥਿਤੀ ਦੇ ਵਿੱਚ ਆ ਗਏ ਨੇ। ਕੀ ਉਹ ਹੁਣ ਬਣੇ ਰਹਿਣਗੇ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਜਾਂ ਉਹ ਵੀ ਆਪਣੀ ਇੱਛਾ ਅਨੁਸਾਰ ਇਸ ਫੈਸਲੇ ਦੇ ਪ੍ਰੋਟੈਸਟ ਦੇ ਵਿੱਚ ਅਸਤੀਫਾ ਦਿੰਦੇ ਨੇ, ਇਹ ਆਉਣ ਵਾਲਾ ਵਕਤ ਹੀ ਦੱਸੇਗਾ। ਲੇਕਿਨ ਹੁਣ ਜਦੋਂ ਤੋਂ ਉਹ ਇੰਗਲੈਂਡ ਗਏ ਹੋਏ ਨੇ, ਇੰਗਲੈਂਡ ਦੇ ਵਿੱਚੋਂ ਇਹ ਖਬਰਾਂ ਨਿਕਲ ਕੇ ਆਈਆਂ ਸੀ ਕਿ ਉੱਥੋਂ ਜਦੋਂ ਉਹ ਸਿੱਖ ਸੰਸਥਾਵਾਂ ਦੇ ਕੁਝ ਆਗੂਆਂ ਦੇ ਨਾਲ ਮਿਲ ਰਹੇ ਸੀ, ਮੀਟਿੰਗ ਕਰ ਰਹੇ ਸੀ, ਤਾਂ ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਅਸੀਂ ਬਹੁਤ ਹੀ ਨਾਜ਼ੁਕ ਸਥਿਤੀ ਚੋਂ ਗੁਜ਼ਰ ਰਹੇ ਹਾਂ, ਅਸੀਂ ਬਹੁਤ ਵੱਡੇ ਦਬਾਅ ਦੇ ਹੇਠ ਕੰਮ ਕਰ ਰਹੇ ਹਾਂ, ਸਾਨੂੰ ਗੈਂਗਸਟਰਾਂ ਤੋਂ ਧਮਕੀਆਂ ਮਿਲ ਰਹੀਆਂ ਨੇ। ਇੱਥੋਂ ਤੱਕ ਵੀ ਕਿਹਾ ਗਿਆ ਸੀ ਕਿ ਕਿਸੇ ਵੀ ਸਮੇਂ ਸਾਡਾ ਐਕਸੀਡੈਂਟ ਕਰਾ ਕੇ ਸਾਨੂੰ ਕਤਲ ਵੀ ਕੀਤਾ ਜਾ ਸਕਦਾ ਹੈ, ਸਾਡੀ ਜਾਨ ਨੂੰ ਖਤਰਾ ਹੈ। ਇੱਥੋਂ ਤੱਕ ਅਜਿਹੀਆਂ ਗੱਲਾਂ ਜਿਹੜੀਆਂ ਨੇ ਮੀਡੀਆ ਦੇ ਵਿੱਚ ਗਿਆਨੀ ਰਘਬੀਰ ਸਿੰਘ ਬਾਰੇ ਨਿਕਲ ਕੇ ਆਈਆਂ।
ਸੋ ਉਹਨਾਂ ਦੀ ਪੋਜੀਸ਼ਨ ਡਾਵਾਂਡੋਲ ਹੈ ਹੀ ਹੈ। ਕੀ ਕਰਦੇ ਨੇ ਉਹ, ਜਦੋਂ ਵਾਪਸ ਆਉਣਗੇ ਇੰਗਲੈਂਡ ਤੋਂ ਉਦੋਂ ਹੀ ਪਤਾ ਚੱਲੇਗਾ, ਜਾਂ ਅੱਜ ਸ਼ਾਮ ਤੱਕ ਉਹਨਾਂ ਦਾ ਕੀ ਰਿਐਕਸ਼ਨ ਆਉਂਦਾ ਹੈ, ਕੱਲ੍ਹ ਨੂੰ ਕੀ ਰਿਐਕਸ਼ਨ ਆਉਂਦਾ ਹੈ, ਉਹ ਸਾਰਾ ਕੁਝ ਸਾਰਿਆਂ ਦੇ ਸਾਹਮਣੇ ਆ ਹੀ ਜਾਏਗਾ। ਲੇਕਿਨ ਪੰਥ ਨੂੰ ਜ਼ਰੂਰ ਉਹਨਾਂ ਦੇ ਇਸ ਕੰਡਕਟ ਦੇ ਨਾਲ ਨਿਰਾਸ਼ਾ ਹੋਈ ਹੈ। ਜਿਹੜਾ 2 ਦਸੰਬਰ ਦੇ ਫੈਸਲਿਆਂ ਤੋਂ ਬਾਅਦ ਉਹਨਾਂ ਨੇ ਆਪਣਾ ਇੱਕ ਰੁਤਬਾ ਬਣਾਇਆ ਸੀ, ਉਸ ਰੁਤਬੇ ਨੂੰ ਵੀ ਕਾਫੀ ਵੱਡੀ ਢਾਹ ਲੱਗੀ ਹੈ। ਅੱਗੇ ਕੀ ਹੋਵੇਗਾ? ਅਕਾਲੀ ਦਲ ਨੇ ਤਾਂ ਆਪਣਾ ਚਾਲ ਜੋ ਚੱਲਣੀ ਸੀ ਚੱਲ ਲਈ ਹੈ, ਆਪਣਾ ਫੈਸਲਾ ਉਹਨਾਂ ਵੱਲੋਂ ਸੁਣਾ ਦਿੱਤਾ ਗਿਆ ਹੈ। ਜੋ ਪਿੱਛੇ ਕਾਫੀ ਦੇਰ ਤੋਂ ਕਸ਼ਮਕਸ਼ ਚੱਲ ਰਹੀ ਸੀ ਕਿ ਹਰਜਿੰਦਰ ਸਿੰਘ ਧਾਮੀ ਕੀ ਆਪਣੇ ਉੱਪਰ ਇਹ ਕਲੰਕ ਲਵਾਉਣਾ ਚਾਹੁੰਦੇ ਨੇ ਜਾਂ ਕੀ ਉਹ ਇਸ ਤੋਂ ਹਿਚਕਚਾ ਰਹੇ ਨੇ ਕਿ ਮੈਂ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਜਾਂ ਜਥੇਦਾਰਾਂ ਦੇ ਖਿਲਾਫ ਐਕਸ਼ਨ ਨਾ ਲਵਾਂ, ਉਸ ਤੋਂ ਬਚਣਾ ਚਾਹੁੰਦੇ ਸੀ। ਅੱਜ ਉਹ ਨਹੀਂ ਬਚ ਸਕੇ, ਉਹਨਾਂ ਨੇ ਉਹੀ ਫੈਸਲਾ ਲਿਆ ਜੋ ਕਿ ਉਹਨਾਂ ਨੂੰ ਸੁਖਬੀਰ ਬਾਦਲ ਵੱਲੋਂ ਕਿਹਾ ਗਿਆ ਸੀ। ਸੋ ਹੁਣ ਅਕਾਲੀ ਦਲ ਨੇ ਤਾਂ ਆਪਣਾ ਕੰਮ ਕਰ ਦਿੱਤਾ ਹੈ, ਉਸ ਨੇ ਆਪਣੇ ਪੱਤੇ ਖੋਲ੍ਹ ਦਿੱਤੇ ਨੇ। ਹੁਣ ਵਾਰੀ ਹੈ ਗਿਆਨੀ ਹਰਪ੍ਰੀਤ ਸਿੰਘ ਦੀ। ਦੇਖਣਾ ਇਹ ਹੋਏਗਾ ਕਿ ਗਿਆਨੀ ਹਰਪ੍ਰੀਤ ਸਿੰਘ ਆਪਣਾ ਅੱਗੇ ਜਿਹੜਾ ਕਦਮ ਹੈ ਉਹ ਕੀ ਚੱਕਦੇ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਉਹ ਕੀ ਕਰਦੇ ਨੇ। ਇਹ ਨਹੀਂ ਸੀ ਕਿ ਉਹ ਇਹ ਜਿਹੜਾ ਪਿਛਲੇ 2 ਮਹੀਨੇ ਦਾ ਸਮਾਂ ਚੱਲ ਰਿਹਾ ਸੀ ਉਦੋਂ ਤੋਂ ਵੀ ਉਹ ਸ਼ਾਂਤ ਬੈਠੇ ਨੇ ਜਾਂ ਆਪਣੇ ਘਰ ਦੇ ਵਿੱਚ ਬੈਠੇ ਨੇ, ਅਜਿਹਾ ਬਿਲਕੁਲ ਨਹੀਂ ਹੈ। ਗਿਆਨੀ ਹਰਪ੍ਰੀਤ ਸਿੰਘ ਵੱਖ-ਵੱਖ ਥਾਵਾਂ ਤੇ ਜਾ ਕੇ ਸਿੱਖ ਸੰਸਥਾਵਾਂ ਤੇ ਸਿੰਘ ਸਭਾਵਾਂ ਦੇ ਵਿੱਚ ਜਿਹੜੇ ਲੋਕ ਨੇ ਉਹਨਾਂ ਨੂੰ ਲਗਾਤਾਰ ਮਿਲ ਰਹੇ ਨੇ, ਚਾਹੇ ਉਹ ਜਲੰਧਰ ਹੋਵੇ, ਫਗਵਾੜਾ ਹੋਵੇ, ਲੁਧਿਆਣਾ ਹੋਵੇ। ਇਸ ਤੋਂ ਪਹਿਲਾਂ ਮਸਤੂਆਣਾ ਸਾਹਿਬ ਦੇ ਵਿੱਚ ਵੀ ਉਹ ਇੱਕ ਇਕੱਤਰਤਾ ਦੇ ਵਿੱਚ ਸ਼ਾਮਲ ਹੋਏ ਸੀ, ਜਿੱਥੇ ਉਹਨਾਂ ਦੇ ਵੱਲੋਂ ਤਕਰੀਰ ਕੀਤੀ ਗਈ, ਭਾਸ਼ਣ ਦਿੱਤਾ ਗਿਆ। ਉਹ ਹਰ ਜਗ੍ਹਾ ਦੇ ਉੱਤੇ ਐਕਟਿਵ ਨੇ। ਉਹ ਲੋਕਾਂ ਦੇ ਵਿੱਚ, ਪੰਥ ਦੇ ਵਿੱਚ ਆਪਣੀ ਵਰਜਨ ਜਿਹੜੀ ਹੈ, ਆਪਣਾ ਫੈਸਲਾ ਕਹਿ ਲਈਏ, ਉਹ ਸੁਣਾ ਰਹੇ ਨੇ, ਆਪਣਾ ਪੱਖ ਉਹ ਰੱਖ ਰਹੇ ਨੇ। ਇਹ ਵੀ ਸਾਫ਼ ਹੈ ਕਿ ਬਹੁਤ ਵੱਡਾ ਪੰਥ ਦਾ ਜਿਹੜਾ ਇੱਕ ਹਿੱਸਾ ਹੈ ਉਹ ਉਹਨਾਂ ਦੇ ਹਮਾਇਤ ਕਰਦਾ ਦਿਖਾਈ ਦੇ ਰਿਹਾ ਹੈ, ਕਿਉਂਕਿ 18-20 ਸਾਲ ਬਾਅਦ ਕਿਸੇ ਵੀ ਇਲਜ਼ਾਮ ਨੂੰ ਲੈ ਕੇ ਆਉਣਾ, ਜੋ ਕਿ ਤੁਹਾਨੂੰ ਉਹਨਾਂ ਨੂੰ ਇਹਨਾਂ ਪਦਵੀਆਂ ਤੇ ਤੈਨਾਤ ਕਰਨ ਤੋਂ ਪਹਿਲਾਂ ਪਤਾ ਹੋਣਾ ਚਾਹੀਦਾ ਸੀ ਜਾਂ ਪਤਾ ਸੀ। ਅੱਜ ਦੀ ਮੀਟਿੰਗ ਦੇ ਵਿੱਚ ਵੀ ਇਹ ਕਿਹਾ ਗਿਆ ਕਿ ਉਹਨਾਂ ਦੀ ਪੁਰਾਣੀ ਸ਼ਿਕਾਇਤ ਬਾਰੇ ਵੀ ਸਵਾਲ ਚੱਕੇ ਗਏ, ਤਾਂ ਜਿਹਦਾ ਜਵਾਬ ਇਹ ਦਿੱਤਾ ਗਿਆ ਕਿ ਉਹ ਸਾਡੇ ਰਿਕਾਰਡ ਵਿੱਚ ਮੌਜੂਦ ਨਹੀਂ ਹੈ, ਪਤਾ ਨਹੀਂ ਰਿਕਾਰਡ ਕਿੱਥੇ ਚਲਾ ਗਿਆ। ਸੋ ਉਹ ਕਿਤੇ ਨਾ ਕਿਤੇ ਸਾਰੇ ਪੰਥ ਦੇ ਸਾਹਮਣੇ ਇਹ ਸਾਫ਼ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਕੱਢਣ ਦਾ ਜੋ ਫੈਸਲਾ ਹੈ ਉਹ ਇਸੇ ਲਈ ਲਿਆ ਗਿਆ ਹੈ ਕਿ ਉਹਨਾਂ ਨੇ 2 ਦਸੰਬਰ ਵਾਲੇ ਜਿਹੜੇ ਫੈਸਲੇ ਸੀ ਉਹਦੇ ਵਿੱਚ ਉਹਨਾਂ ਦੀ ਭੂਮਿਕਾ ਸਭ ਤੋਂ ਜ਼ਿਆਦਾ ਰਹੀ ਸੀ, ਤੇ ਉਸ ਦਾ ਉਹਨਾਂ ਨੂੰ ਇਹ ਇਨਾਮ ਦਿੱਤਾ ਗਿਆ ਹੈ ਜਾਂ ਸਜ਼ਾ ਦਿੱਤੀ ਗਈ ਹੈ। ਤੁਸੀਂ ਖੁਦ ਵੀ ਅੰਦਾਜ਼ਾ ਲਾ ਸਕਦੇ ਹੋ। ਲੇਕਿਨ ਪੰਥ ਦੇ ਵੱਲੋਂ ਵੱਖ-ਵੱਖ ਥਾਂ ਦੇ ਉੱਤੇ ਸਮਾਗਮ ਕਰਕੇ ਗਿਆਨੀ ਹਰਪ੍ਰੀਤ ਸਿੰਘ ਦੀ ਤੁਲਨਾ ਜੋ ਹੈ ਉਹ ਅਕਾਲੀ ਫੂਲਾ ਸਿੰਘ ਦੇ ਨਾਲ ਕੀਤੀ ਜਾ ਰਹੀ ਹੈ। ਉਹਨਾਂ ਨੂੰ ਅਕਾਲੀ ਫੂਲਾ ਸਿੰਘ ਦੇ ਨਾਮ ਦੇ ਸਨਮਾਨ ਦਿੱਤੇ ਜਾ ਰਹੇ ਨੇ, ਉਹਨਾਂ ਨਾਲ ਸਨਮਾਨਿਤ ਕੀਤਾ ਜਾ ਰਿਹਾ ਹੈ ਉਹਨਾਂ ਦੇ ਚਿੰਨ੍ਹਾਂ ਨਾਲ। ਸੋ ਕਿਤੇ ਨਾ ਕਿਤੇ ਉਹਨਾਂ ਦਾ ਰੁਤਬਾ ਜੋ ਪੰਥ ਦੇ ਵਿੱਚ ਹੈ ਉਹ ਬਰਕਰਾਰ ਹੈ। ਪੰਥ ਫਿਲਹਾਲ ਉਹਨਾਂ ਦੀ ਪਿੱਠ ਉੱਤੇ ਖੜਾ ਦਿਖਾਈ ਦੇ ਰਿਹਾ ਹੈ। ਅਮਰੀਕਾ ਦੀ ਵੀ ਜਿਹੜੀ ਸੰਸਥਾ ਦੀ ਅਸੀਂ ਗੱਲ ਕਰ ਰਹੇ ਹਾਂ ਕਿ ਉਹਨਾਂ ਵੱਲੋਂ ਪੱਤਰ ਲਿਖੇ ਗਏ ਸੀ, ਉਹਦੇ ਵਿੱਚ ਵੀ ਇਸੇ ਗੱਲ ਦਾ ਜ਼ਿਕਰ ਕੀਤਾ ਗਿਆ ਸੀ ਕਿ ਜੇ ਗਿਆਨੀ ਹਰਪ੍ਰੀਤ ਸਿੰਘ ਦੀਆਂ ਸੇਵਾਵਾਂ ਖਤਮ ਕੀਤੀਆਂ ਜਾਣਗੀਆਂ ਤਾਂ ਉਹਨਾਂ ਨੂੰ ਅਕਾਲੀ ਫੂਲਾ ਸਿੰਘ ਅਵਾਰਡ ਦੇ ਨਾਲ ਅਸੀਂ ਸਨਮਾਨਿਤ ਕਰਾਂਗੇ, ਤੇ ਉਹੀ ਸਾਰਾ ਕੁਝ ਹੋ ਵੀ ਰਿਹਾ ਹੈ। ਸੋ ਆਉਣ ਵਾਲਾ ਸਮਾਂ ਜਿਹੜਾ ਹੈ ਉਹਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਦੀ ਭੂਮਿਕਾ ਬਹੁਤ ਅਹਿਮ ਰਹਿਣ ਵਾਲੀ ਹੈ। ਉਹ ਸਿਆਸਤ ਦੇ ਵਿੱਚ ਕਦਮ ਰੱਖਦੇ ਨੇ ਜਾਂ ਧਾਰਮਿਕ ਖੇਤਰ ਦੇ ਵਿੱਚ ਹੀ ਫਿਲਹਾਲ ਆਪਣੀਆਂ ਗਤੀਵਿਧੀਆਂ ਨੂੰ ਬਣਾ ਕੇ ਰੱਖਦੇ ਨੇ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਇਹ ਵੀ ਉਹਨਾਂ ਦੀ ਸਟ੍ਰੈਟਜੀ ਦਾ ਹਿੱਸਾ ਹੀ ਹੋਏਗਾ ਕਿ ਕੀ ਪਹਿਲਾਂ ਉਹ ਨਿਰੋਲ ਤੇ ਨਿਰੋਲ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਵੱਲ ਹੀ ਧਿਆਨ ਦੇਣਾ ਚਾਹੁੰਦੇ ਨੇ ਤੇ ਉੱਥੇ ਧਾਰਮਿਕ ਤੌਰ ਤੇ ਹੀ ਆਪਣਾ ਜਿਹੜਾ ਲੀਡਰਸ਼ਿਪ ਅੱਗੇ ਰੱਖ ਕੇ ਉੱਥੇ ਕਿਸੇ ਧਿਰ ਦੇ ਕੈਂਡੀਡੇਟਸ ਨੂੰ, ਉਮੀਦਵਾਰਾਂ ਨੂੰ ਖੜਾ ਕੇ ਉਹਨਾਂ ਨੂੰ ਜਿਤਾਉਣ ਦੀ ਕੋਸ਼ਿਸ਼ ਕਰਨਗੇ, ਜਾਂ ਉਹ ਫੁੱਲ ਫਲੈਜਡ ਰਾਜਨੀਤਿਕ ਪਾਰਟੀ ਜਾਂ ਅਕਾਲੀ ਦਲ ਜਿਹੜਾ ਕਿ ਬਾਗੀ ਧੜੇ ਵੱਲੋਂ ਹੁਣ ਕਿਹਾ ਜਾ ਰਿਹਾ ਹੈ ਕਿ ਉਹ ਬਣਾਉਣਗੇ, ਆਪਣਾ ਨਵਾਂ ਅਕਾਲੀ ਦਲ ਦੀ ਰੂਪਰੇਖਾ ਤਿਆਰ ਕਰਨਗੇ, ਉਸ ਦੀ ਪ੍ਰਧਾਨਗੀ ਸੰਭਾਲਦੇ ਨੇ, ਇਹ ਆਉਣ ਵਾਲਾ ਵਕਤ ਹੀ ਦੱਸੇਗਾ। ਲੇਕਿਨ ਜੋ ਕੱਲ ਦਿੱਲੀ ਦੀਆਂ ਚੋਣਾਂ ਦੇ ਵਿੱਚ ਹੋਇਆ, ਉਸ ਤੋਂ ਇਹ ਸਾਫ਼ ਹੈ ਕਿ ਬੀਜੇਪੀ ਦਾ ਅਗਲਾ ਨਿਸ਼ਾਨਾ ਹੁਣ 2027 ਵਿੱਚ ਪੰਜਾਬ ਰਹਿਣ ਵਾਲਾ ਹੈ ਤੇ ਉਹਦੇ ਵਾਸਤੇ ਉਹ ਲੜਾਈ ਜ਼ਰੂਰ ਵਿੱਢਣਗੇ ਔਰ ਬਹੁਤ ਵੱਡੀ ਲੜਾਈ ਦੇਣਗੇ, ਬਹੁਤ ਵੱਡੀ ਟੱਕਰ ਦੇਣ ਦੇ ਪੂਰੇ ਉਹ ਮੂਡ ਵਿੱਚ ਹਨ। ਉੱਥੇ ਕੀ ਇੱਕ ਨਵਾਂ ਅਕਾਲੀ ਦਲ ਬਣਾ ਕੇ ਉਸ ਨੂੰ ਕਿਸੇ ਗੱਠਜੋੜ ਦੇ ਤਹਿਤ ਬੀਜੇਪੀ ਲੜਨਾ ਚਾਹੇਗੀ? ਜੇ ਲੜਨਾ ਚਾਹੇਗੀ ਤਾਂ ਫਿਰ ਇਹ ਬਹੁਤ ਜ਼ਰੂਰੀ ਹੋ ਜਾਂਦਾ ਕਿ ਗਿਆਨੀ ਹਰਪ੍ਰੀਤ ਸਿੰਘ ਕਮਾਨ ਸੰਭਾਲਣ ਉਸ ਦਲ ਦੀ, ਤੇ ਕਿਉਂਕਿ ਸਮਾਂ ਬਹੁਤ ਘੱਟ ਰਹਿ ਗਿਆ ਹੈ, 1.5-2 ਸਾਲ ਦਾ ਸਮਾਂ ਹੀ ਹੈ। ਕਿਸੇ ਪਾਰਟੀ ਨੂੰ ਸਥਾਪਿਤ ਕਰਨਾ ਓਨੇ ਸਮੇਂ ਦੇ ਵਿੱਚ ਕਾਫੀ ਔਖਾ ਕੰਮ ਹੈ, ਕਾਫੀ ਟੇਢੀ ਖੀਰ ਹੈ। ਸੋ ਗਿਆਨੀ ਹਰਪ੍ਰੀਤ ਸਿੰਘ ਜੀ ਸੁਰਖਰੂ ਕਰ ਦਿੱਤੇ ਗਏ ਨੇ ਜਥੇਦਾਰੀ ਦੇ ਰੋਲ ਤੋਂ, ਉਹਨਾਂ ਸੇਵਾਵਾਂ ਤੋਂ। ਹੁਣ ਉਹ ਖੁੱਲ੍ਹ ਕੇ ਮੈਦਾਨ ਦੇ ਵਿੱਚ ਜ਼ਰੂਰ ਆ ਸਕਣਗੇ। ਹੁਣ ਉਹਨਾਂ ਨੂੰ ਕੋਈ ਵੀ ਚੀਜ਼ ਇਸ ਤਰ੍ਹਾਂ ਦੀ ਪਿੱਛੇ ਨਹੀਂ ਰੋਕੇਗੀ ਕਿ ਉਹ ਆਪਣਾ ਬਿਆਨ ਸੋਚ ਸਮਝ ਕੇ ਦੇਣ, ਉਹ ਕਿਸੇ ਪਦਵੀ ਦੇ ਉੱਤੇ ਬੈਠੇ ਨੇ। ਹੁਣ ਉਹ ਸਾਰੀਆਂ ਬੰਦਸ਼ਾਂ ਉਹਨਾਂ ਤੋਂ ਜ਼ਰੂਰ ਹਟ ਚੁੱਕੀਆਂ ਨੇ। ਹੁਣ ਉਹ ਸੁਤੰਤਰ ਨੇ, ਆਜ਼ਾਦ ਨੇ, ਕਿਸੇ ਵੀ ਤਰੀਕੇ ਦੇ, ਕਿਸੇ ਵੀ ਤਰ੍ਹਾਂ ਦਾ ਬਿਆਨ ਉਹ ਦੇ ਸਕਦੇ ਨੇ। ਕੀ ਉਹ ਸੁਖਬੀਰ ਬਾਦਲ ਨੂੰ ਆਪਣੇ ਨਿਸ਼ਾਨੇ ਤੇ ਰੱਖਦੇ ਨੇ, ਜਿਸ ਦੀ ਕਿ ਪੂਰੀ ਆਸ ਹੈ, ਕਿਸ ਤਰ੍ਹਾਂ ਦੇ ਇਲਜ਼ਾਮ ਲਾਉਂਦੇ ਨੇ, ਕਿਸ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ, ਇਹ ਤਾਂ ਜ਼ਰੂਰ ਸਾਨੂੰ ਆਉਣ ਵਾਲਾ ਵਕਤ ਹੀ ਦੱਸੇਗਾ। ਫਿਲਹਾਲ ਇਹ ਵੀ ਦੇਖਣਾ ਪਏਗਾ ਕਿ ਕੱਲ ਵਾਲੀ ਕਮੇਟੀ ਦੀ ਜਿਹੜੀ ਮੀਟਿੰਗ ਹੈ ਸੱਤ ਮੈਂਬਰੀ ਦੀ, ਉਹ ਹੁੰਦੀ ਹੈ ਜਾਂ ਨਹੀਂ। ਜੇ ਹੁੰਦੀ ਹੈ ਤਾਂ ਉੱਥੇ ਬਲਵਿੰਦਰ ਸਿੰਘ ਭੂੰਦੜ ਆਉਣਗੇ ਜਾਂ ਨਹੀਂ ਆਉਣਗੇ। ਜੇ ਆਉਂਦੇ ਨੇ ਤਾਂ ਉਹ ਕੀ ਨਵਾਂ ਬਹਾਨਾ ਲੈ ਕੇ ਆਉਣਗੇ ਜਿਹਦੇ ਨਾਲ ਉਹ ਇਸ ਕਮੇਟੀ ਨੂੰ ਜਵਾਬ ਦੇਣਗੇ ਕਿ ਅਸੀਂ ਭਰਤੀ ਤੁਹਾਡੇ ਮੁਤਾਬਿਕ ਨਹੀਂ ਕਰਾਉਣੀ, ਸਾਡੀ ਭਰਤੀ ਤਾਂ ਠੀਕ ਠਾਕ ਚੱਲੀ ਜਾ ਰਹੀ ਹੈ।
ਲੜਾਈ ਸਾਫ਼ ਹੋ ਗਈ ਹੈ। ਪਿਛਲੇ 2-2.5 ਮਹੀਨੇ ਤੋਂ ਜੋ ਉਤਾਰ ਚੜ੍ਹਾਅ ਚੱਲੇ ਆ ਰਹੇ ਸੀਗੇ, ਸਕਰੀਨ ਦੇ ਪਿੱਛੇ ਕੋਸ਼ਿਸ਼ਾਂ ਹੋ ਰਹੀਆਂ ਸੀ, ਪਰਦੇ ਦੇ ਪਿੱਛੇ ਰਾਜਨੀਤੀ ਚੱਲ ਰਹੀ ਸੀ, ਕਦੇ ਕਿਸੇ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਸੀ, ਕਦੇ ਕਿਸੇ ਨੂੰ ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਸੀ। ਹੁਣ ਉਹ ਸਾਰਾ ਕੁਝ ਖੁੱਲ੍ਹ ਕੇ ਬਾਹਰ ਆ ਗਿਆ ਹੈ ਤੇ ਹੁਣ ਲੜਾਈ ਆਹਮੋ ਸਾਹਮਣੇ ਦੀ ਹੋਏਗੀ। ਇੱਕ ਦੂਜੇ ਤੇ ਖੁੱਲ੍ਹ ਕੇ ਇਲਜ਼ਾਮ ਲਗਾਏ ਜਾਣਗੇ ਤੇ ਕੌਣ ਕਿਸ ਨੂੰ ਸ਼ਿਕਸਤ ਦਿੰਦਾ ਹੈ, ਕੌਣ ਭਾਰੂ ਹੁੰਦਾ ਹੈ, ਕੌਣ ਪੰਥ ਦੇ ਅੱਗੇ ਆਪਣਾ ਕੇਸ ਜਿਹੜਾ ਹੈ ਉਹ ਉਸ ਤਰੀਕੇ ਨਾਲ ਰੱਖਦਾ ਹੈ ਕਿ ਪੰਥ ਉਸ ਦੇ ਪਿੱਠ ਦੇ ਪਿੱਛੇ ਆ ਕੇ ਖੜ੍ਹਾ ਹੋ ਜਾਵੇ। ਇਹ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਲੱਗੇਗਾ। ਲੇਕਿਨ ਉਦੋਂ ਤੱਕ ਆਸ ਕਰਦੇ ਹਾਂ ਕਿ ਇੱਕ ਦੂਜੇ ਦੀ ਕਿਰਦਾਰ ਕੁਸ਼ੀ ਜਿੰਨੀ ਕੁ ਹੋ ਚੁੱਕੀ ਹੈ ਉਸ ਤੋਂ ਜ਼ਿਆਦਾ ਨਾ ਹੋਵੇ, ਜਾਂ ਜਿਹੜੀਆਂ ਖਦਸ਼ੇ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਪ੍ਰਗਟਾਏ ਨੇ ਕਿ ਉਹਨਾਂ ਦਾ ਐਕਸੀਡੈਂਟ ਕਰਵਾਇਆ ਜਾ ਸਕਦਾ ਜਾਂ ਇਸ ਤਰੀਕੇ ਦੀਆਂ ਵੀ ਕੁਝ ਹਰਕਤਾਂ ਹੋ ਸਕਦੀਆਂ ਨੇ, ਗੁੰਡੇ ਅਨਸਰਾਂ ਦਾ ਸਹਾਰਾ ਲਿਆ ਜਾ ਰਿਹਾ ਹੈ, ਇਸ ਤਰ੍ਹਾਂ ਦੀਆਂ ਮਾੜੀਆਂ ਹਰਕਤਾਂ ਤੋਂ ਬਚਿਆ ਜਾ ਸਕੇ। ਰਾਜਨੀਤੀ ਕਰਨੀ ਹੈ ਤਾਂ ਰਾਜਨੀਤੀ ਖੁੱਲ੍ਹ ਕੇ ਕਰੋ, ਸਾਫ਼ ਸੁਥਰੀ ਕਰੋ, ਆਪਣੇ ਵਿਚਾਰ ਰੱਖੋ, ਆਪਣੀ ਜੋ ਤੁਹਾਡੀ ਸੋਚ ਹੈ ਉਸ ਦਾ ਪ੍ਰਗਟਾਵਾ ਕਰੋ, ਲੋਕਾਂ ਦੇ ਸਾਹਮਣੇ ਆਪਣੀ ਵਿਜ਼ਨ ਲੈ ਕੇ ਜਾਓ, ਨਾ ਕਿ ਕਿਸੇ ਗੁੰਡਾਗਰਦੀ ਜਾਂ ਦਬਾਅ ਪਾ ਕੇ ਕਿਸੇ ਨੂੰ ਆਪਣੇ ਰਸਤੇ ਚੋਂ ਹਟਾਉਣ ਦੀ ਕੋਸ਼ਿਸ਼ ਕਰਦੇ ਹੋ। ਸੋ ਉਮੀਦ ਹੈ ਕਿ ਅਕਾਲੀ ਸਿਆਸਤ ਸਾਫ਼ ਸੁਥਰੀ ਲੜਾਈ ਹੀ ਲੜੇਗੀ, ਲੋਕਾਂ ਦੇ ਸਾਹਮਣੇ ਲੜੇਗੀ, ਪਿੱਠ ਪਿੱਛੇ ਤੋਂ ਕੋਈ ਇਸ ਤਰ੍ਹਾਂ ਦੇ ਵਾਰ ਇੱਕ ਦੂਜੇ ਤੇ ਨਹੀਂ ਕੀਤੇ ਜਾਣਗੇ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।